ਹਾਂਜੀ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਤੇ ਅੱਜ ਆਪਾਂ ਤੁਹਾਨੂੰ ਵੀਡੀਓ ਬਣਾਵਾਂਗੇ ਹਾਈ ਜੰਪ ਸਿਖਾਉਣ ਵਾਲੀ।
ਠੀਕ ਆ।
ਜਿਵੇਂ ਆ ਸਾਈਡ ਤੇ ਵੀਡੀਓ ਚੱਲ ਰਹੀ ਸਕਰੀਨ ਤੇ, ਪਹਿਲਾਂ ਤੁਸੀਂ ਇਹ ਦੇਖੋ।
ਹਾਂ, ਸਹੀ ਹੈ।
ਇਹਦੇ 'ਚ ਤੁਸੀਂ ਨੋਟ ਕੀ ਕਰਨਾ, ਜਿਵੇਂ ਕੁੜੀਆਂ ਸਾਰੀਆਂ ਜੰਪ ਲਾ ਰਹੀਆਂ, ਸਾਰੀਆਂ ਕੁੜੀਆਂ ਫਿਜ਼ੀਕਲ ਪਾਸ ਆ ਆਪਾਂ ਕਰਾਈਆਂ।
ਆ ਜਾਓ ਬਾਕੀ।
ਇਹਦੇ 'ਚ 23 ਕਾ ਹੁਣ ਤਾਂ 36 ਪਾਸ ਕਰਾਈਆਂ ਆਪਾਂ ਕੁੜੀਆਂ, ਤੇ ਉਹ ਵੀਡੀਓ ਮੈਂ ਲਾਈ ਆ ਤਾਂ ਕਰਕੇ ਵੀ ਤੁਸੀਂ ਦੇਖੋ ਇਹਨਾਂ ਦੇ ਗੋਡੇ ਕਿਵੇਂ ਮੁੜ ਰਹੇ ਆ ਜਦੋਂ ਇਹ ਪੈਪ ਉੱਤੋਂ ਦੀ ਟੱਪ ਰਹੀਆਂ ਹਨਾ, ਵੀ ਇਹਨਾਂ ਦੇ ਗੋਡੇ ਕਿਵੇਂ ਫੋਲਡ ਹੋ ਰਹੇ ਆ।
ਹਾਂ, ਸਹੀ ਹੈ। ਸਹੀ ਹੈ।
ਕਿਉਂਕਿ ਇੱਕ ਮੈਂ ਵੀਡੀਓ ਸ਼ਾਰਟ ਪਾਈ ਹੈ ਇਸ ਤੋਂ ਪਹਿਲਾਂ ਵੀ, ਉਹਦੇ 'ਚ ਮੈਂ ਦੱਸਿਆ ਵੀ ਗੋਡੇ ਜਿਹੜੇ ਵੀ ਤੁਸੀਂ ਲੱਤਾਂ ਸਿੱਧੀਆਂ ਲੰਘਾਉਣ ਦੀ ਕੋਸ਼ਿਸ਼ ਨਹੀਂ ਕਰਨੀ ਹਾਈ ਜੰਪ ਦੇ ਉੱਤੋਂ ਦੀ, ਐਂ ਗੋਡੇ ਫੋਲਡ ਕਰਕੇ ਹੀ ਜਿਹੜਾ ਹਾਈ ਜੰਪ ਵਧੀਆ ਲੱਗਦਾ ਪੰਜਾਬ ਪੁਲਿਸ ਵਾਲਿਆਂ ਦਾ।
ਯੈਸ। ਹੁਣ ਕਰ ਦਿਓ। ਚਲੋ।
ਕਿਉਂਕਿ 36 ਕੁੜੀਆਂ ਨੇ ਜੇ ਐਂ ਲਾਇਆ ਤਾਂ ਸਮਝ ਲਓ ਵੀ ਐਂ ਸੌਖਾ ਹੀ ਲੱਗਦਾ, ਵੀ ਉਵੇਂ ਔਖਾ ਲੱਗਦਾ। ਮੈਂ ਵੀਡੀਓ 'ਚ ਤੁਹਾਨੂੰ ਸਾਬਤ ਵੀ ਕੀਤਾ, ਦੱਸਿਆ ਵੀ ਆ।
ਸਹੀ ਹੈ।
ਤੇ ਹੁਣ ਆਪਾਂ ਅੱਗੇ ਵੀਡੀਓ 'ਚ ਚੱਲਦੇ, ਤੁਹਾਨੂੰ ਐਕਸਰਸਾਈਜ਼ ਵੀ ਦੱਸਦੇ ਆ ਤੇ ਹਾਈ ਜੰਪ ਵੀ ਦੱਸਦੇ ਆ ਲਾਉਣਾ ਕਿਵੇਂ ਆ।
ਹਾਂ, ਸਹੀ ਹੈ।
ਹਾਂਜੀ, ਇੱਕ ਐਕਸਰਸਾਈਜ਼ ਜਿਹੜੀ ਮੈਂ ਤੁਹਾਨੂੰ ਆਪਾਂ ਪਹਿਲਾਂ ਦੱਸੀ ਸੀ ਹਡਲਾਂ ਦੇ ਉੱਤੇ ਹਨਾ, ਵੀ ਜਿਹਦੇ 'ਚ ਆਹ ਚੀਜ਼ ਸੀਗੀ, ਆਹ ਰਿਦਮ ਬਣਾਉਣੀ ਸੀਗੀ।
ਬਸ ਸਹੀ ਹੈ।
ਤੇ ਇੱਕ ਅੱਜ ਮੈਂ ਤੁਹਾਨੂੰ ਦੱਸਦਾ ਵੀ ਇਹ ਦੋ ਐਕਸਰਸਾਈਜ਼ਾਂ ਤੋਂ ਬਾਅਦ ਤੁਸੀਂ ਫਿਰ ਜਮਾਂ ਤਿਆਰ ਆ ਹਾਈ ਜੰਪ ਵਾਸਤੇ। ਤੇ ਉਹ ਤੁਸੀਂ ਡਿਸਕ੍ਰਿਪਸ਼ਨ 'ਚ ਲਿੰਕ ਪਾ ਦੂੰਗਾ ਮੈਂ, ਉਹ ਪਹਿਲੀ ਉਹ ਵੀਡੀਓ ਦੇਖਣੀ, ਉਹ ਐਕਸਰਸਾਈਜ਼ ਜਦੋਂ ਰਿਦਮ 'ਚ ਹੋਣ ਲੱਗ ਗਈ ਤੇ ਫਿਰ ਨਾਲ ਨਾਲ ਹੀ ਆਹ ਵਾਲੀ ਕਰਨੀ ਆ ਤੁਸੀਂ। ਇਹ ਕੀ ਆ? ਇਹ ਉਹ ਐਕਸਰਸਾਈਜ਼ ਆ, ਥੋੜਾ ਨੇੜੇ ਆ ਜਾ ਬਈ, ਹਾਂ ਬਸ। ਇਹ ਉਹ ਆ ਵੀ ਆਪਾਂ ਉਹਦੇ ਨਾਲ ਤਾਂ ਆਪਾਂ ਲੱਤਾਂ ਕਿਵੇਂ ਲੰਘਾਉਣੀਆਂ ਡੰਡੇ ਦੇ ਉੱਤੋਂ ਦੀ ਹਨਾ, ਵੀ ਫਲੈਕਸੀਬਿਲਟੀ ਪੈਦਾ ਹੁੰਦੀ, ਥੋੜੀ ਥੋੜੀ ਪਾਵਰ ਆਉਂਦੀ ਤੇ ਆਦਤ ਬਣਦੀ ਆਪਣੀ ਗੋਡੇ ਆ ਮੂੰਹ ਵੱਲ ਲਿਆਉਣ ਦੀ, ਵੀ ਗੋਡੇ ਈਜ਼ੀਲੀ ਮੁੜਨ ਲੱਗ ਪੈਂਦੇ ਆ ਉਹ ਐਕਸਰਸਾਈਜ਼ ਨਾਲ। ਤੇ ਇਹਦੇ ਨਾਲ ਕੀ ਆ, ਇਹਦੇ ਨਾਲ ਆਪਾਂ ਵੀ ਜਦੋਂ ਆਪਾਂ ਡੰਡੇ ਕੋਲੇ ਜਾਣਾ ਤੇ ਡੰਡੇ ਕੋਲੇ ਜੰਪ ਕਿਵੇਂ ਲੈਣਾ, ਉਹਦੇ ਲਈ ਆਪਾਂ ਟ੍ਰੇਨਡ ਕਰਨੀ ਆਪਣੀ ਲੈਗ ਤੇ ਆਪਣੀ ਆਦਤ ਬਣਾਉਣੀ ਉੱਤੇ ਨੂੰ ਉੱਡਣ ਵਾਲੀ। ਪਹਿਲਾਂ ਇਹ ਇੰਨੀ ਕੁ ਨੇੜੇ ਨੇੜੇ ਇੱਟਾਂ ਰੱਖ ਲਓ ਜੀ, ਇੱਕੋ ਜਿਹੇ ਡਿਸਟੈਂਸ ਤੇ। ਤੇ ਕਰਨਾ ਕੀ ਆ, ਅੱਜ ਜਿਵੇਂ ਇੱਕ ਲੱਤ ਰੱਖੀ ਕੋਲੇ, ਹਰ ਵਾਰੀ ਲੱਤ ਖੱਬੀ ਰੱਖਣੀ ਆ ਇੱਟ ਕੋਲੇ। ਇਹ ਰੱਖੀ ਥੋੜਾ ਜਿਹਾ ਉੱਡੇ, ਫੇਰ ਇਹ ਰੱਖਣੀ ਥੋੜਾ ਜਿਹਾ ਉੱਡੇ, ਫੇਰ ਇਹ ਰੱਖੀ ਉੱਡੇ, ਇਹ ਰੱਖੀ ਉੱਡੇ। ਤੇ ਜਦੋਂ ਇਹ ਥੱਲੇ ਮਾਰਨੀ ਆ ਤੁਸੀਂ, ਉਸ ਤੋਂ ਬਾਅਦ ਆ ਥੋੜੀ ਜਿਹੀ ਬਸ ਇਹਨੂੰ ਆ ਵੀ ਕਰਨਾ ਹੈਗਾ, ਆ ਗੋਡਾ ਐ ਕਰੋਗੇ ਤਾਂ ਹੀ ਤਾਂਹ ਨੂੰ ਜਾਇਆ ਜਾਣਾ। ਫਿਰ ਹੌਲੀ ਹੌਲੀ ਰਿਦਮ 'ਚ ਐਂ ਕਰਕੇ, ਇਹ ਮੈਂ ਤੁਹਾਡੇ ਵਾਂਗੂ ਕਰਕੇ ਵਿਖਾ ਰਿਹਾ ਵੀ ਜਿਵੇਂ ਤੁਸੀਂ ਕਰੋਗੇ। ਮੈਂ ਆਪਦੀ ਐਕਸ਼ਨ 'ਚ ਮਾਰੀ ਜਾਵਾਂ, ਪਰਫੈਕਟ ਪਰਫੈਕਟ ਕਰਕੇ ਦਿਖਾਈ ਜਾਵਾਂ, ਉਹਦਾ ਤੁਹਾਨੂੰ ਨਹੀਂ ਕੋਈ ਫਾਇਦਾ। ਇਹ ਜਿਵੇਂ ਤੁਸੀਂ ਹੌਲੀ ਹੌਲੀ ਸਿੱਖੋਗੇ ਉਵੇਂ ਕਰਕੇ ਦਿਖਾ ਰਿਹਾ। ਫਿਰ ਇਹਨੂੰ ਹੌਲੀ ਹੌਲੀ ਇਹਨਾਂ ਦਾ ਡਿਸਟੈਂਸ ਵਧਾ ਲਓ ਜੀ, ਵੀ ਤੁਹਾਡਾ ਮਾੜਾ ਜਿਹਾ ਹੋਰ ਜ਼ੋਰ ਲੱਗਣ ਲੱਗ ਜੇ ਇਹਦੇ ਤੇ, ਤੇ ਥੋੜਾ ਜਿਹਾ ਤੁਸੀਂ ਹੋਰ ਪਾਵਰ ਨਾਲ ਪੈਰ ਮਾਰੋ ਤੇ ਥੋੜਾ ਜਿਹਾ ਜ਼ਿਆਦਾ ਤਾਂਹ ਨੂੰ ਜਾਓ।
ਸਾਨੂੰ ਤਾਂ ਪਹਿਲਾਂ ਐਂ ਲੱਗਿਆ ਸੀ ਕਿ ਤੂੰ ਹੀ
ਵੀਡੀਓ ਬਣਦੀ ਆ। ਆਹ ਦਿਖਾ ਦੇ, ਆਪਣਾ ਸਮਾਨ ਵੀ ਆ ਗਿਆ। ਇਸ ਤੋਂ ਬਾਅਦ ਤੁਹਾਨੂੰ ਦੱਸਦੇ ਵੀ ਹਾਈ ਜੰਪ ਲਾਉਣਾ ਕਿਵੇਂ। ਉਸ ਤੋਂ ਬਾਅਦ ਜਦੋਂ ਤੁਸੀਂ ਓਨੀ ਕੁ ਸਿੱਖ ਗਏ ਚੀਜ਼, ਫਿਰ ਥੋੜ੍ਹਾ ਜਿਹਾ ਤੁਸੀਂ ਹੋਰ ਜ਼ੋਰ ਲਾਉਣਾ ਆਪਦੇ ਪੈਰ ਤੇ, ਫਿਰ ਜ਼ਿਆਦਾ ਹਾਈਟ ਲੈਣੀ ਹੈ। ਠੀਕ ਹੈ ਜੀ। ਫਿਰ ਜਦੋਂ ਤੁਹਾਡਾ ਇੰਨੀ ਕੁ ਹੋਣ ਲੱਗ ਗਈ ਐਕਸਰਸਾਈਜ਼, ਤਾਂ ਹੋਰ ਇਹਨਾਂ ਦੀ ਜਿਹੜੀ ਆਪਾਂ ਦੂਰੀ ਵਧਾ ਲੈਣੀ ਇੱਟਾਂ ਦੀ। ਇਹ ਮੈਂ ਤਾਂ ਹੁਣ ਵੀ ਵੀਡੀਓ ਬਾਹਲੀ ਵੱਡੀ ਨਾ ਹੋ ਜੇ, ਇੱਕ ਇੱਕ ਕਰਕੇ ਤੁਹਾਨੂੰ ਦਿਖਾ ਰਿਹਾ। ਤੁਸੀਂ ਇਹਦੇ ਘੱਟੋ ਘੱਟ ਸੈੱਟ ਲਾਇਆ ਕਰਨੇ ਤਿੰਨ ਤੋਂ ਚਾਰ। ਇਹ ਤੁਹਾਨੂੰ ਦਿਖਾਉਂਦੇ ਆ ਆਪਾਂ ਇਹ ਕੰਮ ਕਿੱਥੇ ਆਊਗੀ ਅੱਗੇ ਐਕਸਰਸਾਈਜ਼। ਫਿਰ ਤੁਸੀਂ ਜਦੋਂ ਉਹ ਲੈਵਲ ਤੇ ਪਹੁੰਚ ਗਏ, ਉਸ ਤੋਂ ਅੱਗੇ ਆਹ ਲੈਵਲ ਬਣਾਉਣਾ ਇਹਦਾ। ਆਏ, ਪੈਰ ਮਾਰਿਆ ਉੱਤੇ, ਪੈਰ ਮਾਰਿਆ ਉੱਤੇ, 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 ਉੱਤੇ। ਠੀਕ ਹੈ ਜੀ। ਇਹ ਹਰ ਵਾਰੀ ਵਿੱਚ ਉਹੀ ਲੱਤ ਆਉਣੀ ਚਾਹੀਦੀ ਇੱਟ ਮੂਹਰੇ ਜਿਹੜੀ ਤੋਂ ਆਪਾਂ ਸਟਾਰਟ ਕੀਤਾ। ਇਹ ਖੱਬੀ ਲੱਤ ਤੇ ਵੀ ਕਰਨਾ, ਸੱਜੀ ਤੇ ਵੀ ਕਰਨਾ। ਜੇ ਸੱਜੀ ਇੱਥੇ ਮਾਰੀ ਤਾਂ ਐਂ ਬਣੂ ਗੱਲ। ਇਹਦੇ ਨਾਲ ਆਪਾਂ ਲੈਗ ਨੂੰ ਟ੍ਰੇਨਡ ਕਰ ਲੈਣਾ ਵੀ ਆਪਾਂ ਤਾਂਹ ਨੂੰ ਜਾਣਾ ਕਿਵੇਂ ਆ। ਇੱਕ ਤਾਂ ਪਹਿਲੀ ਉਹ ਹੋ ਗਈ ਆਪਣੀ, ਫਿਰ ਇੱਕ ਆਹ ਦੋਨੇ ਹੋਣ ਲੱਗ ਗਈਆਂ। ਸਮਝ ਲਓ ਇਸ ਤੋਂ ਬਾਅਦ ਤੁਹਾਡਾ ਜਿਹੜਾ ਹਾਈ ਜੰਪ ਕਲੀਅਰ ਆ। ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਹਾਈ ਜੰਪ ਤੇ, ਵੀ ਹਾਈ ਜੰਪ ਲਾਉਣਾ ਕਿਵੇਂ ਆ। ਹਾਂਜੀ ਦੋਸਤੋ, ਹੁਣ ਆਪਾਂ ਚੱਲਦੇ ਆ ਹਾਈ ਜੰਪ ਤੇ, ਤੇ ਜਿਹੜਾ ਥੋੜ੍ਹਾ ਥੋੜ੍ਹਾ ਮੀਂਹ ਵੀ ਸ਼ੁਰੂ ਹੋ ਚੁੱਕਾ, ਪਰ ਵੀਡੀਓ ਅੱਜ ਬਣੂਗੀ, ਬਣੂਗੀ, ਮੀਂਹ ਦੇ ਵਿੱਚ ਹੀ ਬਣੂਗੀ। ਠੀਕ ਆ। ਇਹ ਹੁਣ ਇਹ ਮੈਂ ਨਹੀਂ ਲਾਇਆ, ਮਿਣ ਕੇ ਨਹੀਂ ਲਾਇਆ ਵੀ ਕੁੜੀਆਂ ਦਾ ਜਾਂ ਮੁੰਡਿਆਂ ਦਾ, ਵੈਸੇ ਆਪਾਂ ਤੁਹਾਨੂੰ ਜਸਟ ਇੱਕ ਤਰੀਕਾ ਹੀ ਸਿਖਾਉਣਾ ਹੈਗਾ। ਹੁਣ ਟੱਪਣ ਵਾਲੀਆਂ ਵੀਡੀਓ ਤਾਂ ਆਪਣੀਆਂ 5-5 ਫੁੱਟ ਦੀਆਂ ਵੀ ਪਈਆਂ। ਮੈਂ 5 ਫੁੱਟ ਟੱਪ ਰਿਹਾ, ਉਹਦਾ ਤੁਹਾਨੂੰ ਕੀ ਫਾਇਦਾ? ਉਹ ਤਾਂ ਮੈਂ ਹੀ ਟੱਪ ਰਿਹਾ ਨਾ, ਐ ਨਹੀਂ ਇੰਪ੍ਰੈਸ ਹੋਣਾ ਕਿਸੇ ਤੋਂ। ਜੇ ਮੈਂ 5 ਫੁੱਟ ਟੱਪ ਰਿਹਾ, ਜੇ ਮੈਂ ਤੁਹਾਨੂੰ ਸਿਖਾ ਸਕਦਾ, ਭਲਾ ਮੈਂ 5 ਫੁੱਟ ਨਹੀਂ ਟੱਪਦਾ, ਫੇਰ ਤੁਹਾਨੂੰ ਫਾਇਦਾ। ਕੋਈ ਭਲਾ 6 ਫੁੱਟ ਟੱਪੀ ਜਾਵੇ, ਜੇ ਉਹਦਾ ਸਿਖਾਉਣ ਦਾ ਤਰੀਕਾ ਤੁਹਾਡੇ ਸਮਝ ਨਹੀਂ ਆ ਰਿਹਾ, ਉਹ ਤੁਹਾਡੇ ਲਈ ਕੋਈ ਮਾਇਨੇ ਨਹੀਂ ਰੱਖਦਾ ਗਾ ਬੰਦਾ। ਤੇ ਇਸ ਲਈ ਇਹ ਨਹੀਂ ਵੇਖਣਾ ਵੀ ਇਹ ਕਿੰਨੀ ਕੁ ਹਾਈਟ ਲਾਈ ਆ, ਤੇ ਇਹ ਤੁਹਾਨੂੰ ਸਿਰਫ ਸਿਖਾਉਣ ਵਾਸਤੇ ਆ। ਦੋ ਐਕਸਰਸਾਈਜ਼ਾਂ ਜਿਹਦੀ ਆਪਾਂ ਗੱਲ ਕੀਤੀ, ਇੱਕ ਉਹ ਤੇ ਇੱਕ ਉਹ ਪਹਿਲਾਂ ਵਾਲੀ, ਆਹ ਵਾਲੀ ਤੇ ਇੱਕ ਆਪਣੀ ਆਹ ਉੱਡਣ ਵਾਲੀ, ਟੇਕ ਆਫ ਵਾਲੀ ਹੈ ਨਾ। ਇਹ ਜਦੋਂ ਤੁਹਾਡੀਆਂ ਰਿਦਮ 'ਚ ਹੋਣ ਲੱਗ ਗਈਆਂ, ਉਸ ਤੋਂ ਬਾਅਦ ਤੁਸੀਂ ਆਉਣਾ ਹਾਈ ਜੰਪ ਵਾਲੇ ਪਾਸੇ।
ਉੱਥੇ ਜਿਹੜੀ ਆਪਾਂ ਐਕਸਰਸਾਈਜ਼ ਕੀਤੀ ਹੈ ਨਾ ਦੂਰ ਰੱਖ ਰੱਖ, ਉਹ ਜਦੋਂ ਇੱਟ ਦੂਰ ਜਾਂਦੀ ਸੀ ਉਦੋਂ ਆਪਾਂ ਐਂ ਪੈਰ ਅੱਗੇ ਰੱਖਦੇ ਸੀਗੇ ਤੇ ਐਂ ਕਰਕੇ ਉੱਡਦੇ ਸੀ, ਹਨਾ, ਐਂ ਅੱਗੇ ਰੱਖਦੇ ਹੀ ਉੱਡਦੇ ਸੀ। ਉਹੀ ਚੀਜ਼ ਜਿਹੜੀ ਆਪਾਂ ਇੱਥੇ ਕਰਨੀ ਆ। ਇੱਥੇ ਖੜੇ ਆ ਆਪਾਂ, ਆਹ ਚਲੋ ਮੈਂ ਇੰਨਾ ਲਾਇਆਗਾ, ਤੁਸੀਂ ਇਹ ਤੋਂ ਵੀ ਥੱਲੇ ਲਾ ਲਓ ਜੀ, 2 ਫੁੱਟ ਤੇ ਲਾ ਲਓ ਜੀ। ਇੱਥੇ ਖੜੇ ਆ, ਉਵੇਂ ਹੀ ਸੋਚਣਾ ਆਪਦੇ ਦਿਮਾਗ 'ਚ ਵੀ ਪੈਰ ਰੱਖਣਾ ਤੇ ਉੱਡਣਾ। ਜਦੋਂ ਪੈਰ ਅੱਗੇ ਵੱਡਾ ਕਰਕੇ ਤੁਸੀਂ ਐ ਕਰਕੇ ਰੱਖਿਆ ਤੇ ਉਹ ਵਿੱਚ ਆ ਐਕਸਰਸਾਈਜ਼ ਹੋ ਜਾਣੀ ਹੈ, ਪਰ ਉਹ ਕਰਨਾ ਇੱਧਰੋਂ ਆ। ਇੱਥੋਂ ਖੜੇ ਐ ਕਰਕੇ ਇੰਨੀ ਕੁ ਦੂਰ ਖੜੋ ਜੇ, ਪੈਰ ਜਿਹੜਾ ਵੱਡਾ ਕਰਕੇ ਅੱਗੇ ਰੱਖੋ, ਇੱਥੋਂ ਸ਼ੁਰੂ ਕਰਨਾ। ਕਾਹਲੀ ਨਹੀਂ ਕਰਨੀ, ਪਿੱਛੇ ਨਹੀਂ ਜਾਣਾ, ਇਹਨੂੰ ਥੱਲੇ ਰੱਖੋ, ਕੋਈ ਗੱਲ ਨਹੀਂ, ਭੱਜਣ ਭੁੱਜਣ ਦੀ ਲੋੜ ਨਹੀਂ। ਆਹ ਤਾਂ ਮੈਂ ਉੱਚਾ ਲਾਇਆ, ਤੁਸੀਂ ਇੱਥੇ ਲਾ ਲਓ ਜੀ, ਕੁਛ ਨਹੀਂ। ਇਹਦੀ ਪ੍ਰੈਕਟਿਸ ਕਰਨੀ ਆ ਪਹਿਲਾਂ 5-10 ਵਾਰੀ। ਪੈਰ ਐ ਭਰ ਕੇ ਅੱਗੇ ਵੱਡਾ ਰੱਖਣਾ। ਆਹ ਚੀਜ਼ ਜਿਹੜੀ ਆਪਾਂ ਉੱਥੇ ਸਿੱਖ ਕੇ ਆਏ ਆ, ਪੈਰ ਅੱਗੇ ਕੀਤਾ, ਉਹ ਦੋਨੇ ਐਕਸਰਸਾਈਜ਼ਾਂ 'ਚ ਐਡ ਹੋ ਗਈਆਂ। ਪਹਿਲੀ ਜਿਹੜੀ ਆਪਾਂ ਹੁਣ ਸਿਖਾਈ ਸੀ ਉਹ ਤਾਂ ਐ ਹੋ ਗਈ ਉੱਡਣ ਵਾਸਤੇ, ਤੇ ਜਿਹੜੀਆਂ ਆਪਾਂ ਹਡਲਾਂ ਤੇ ਕੀਤੀਆਂ ਸੀ ਉਹ ਹੋ ਗਈ ਐਡ। ਤੇ ਇੱਥੇ ਖੜੇ, ਪੈਰ ਅੱਗੇ ਰੱਖਿਆ ਵੱਡਾ, ਬਸ ਇਹ ਚੀਜ਼ ਜੇ ਤੁਸੀਂ ਸਿੱਖ ਗਏ, ਭਲਾ 2 ਫੁੱਟ ਤੇ ਕਰਨ ਲੱਗ ਗਏ, ਤੁਹਾਡਾ ਡਰ ਨਿਕਲ ਜੂਗਾ ਇੱਕ ਵਾਰੀ। ਤੇ ਹਰ ਕਿਤੇ ਗੱਦਾ ਨਹੀਂ ਹੁੰਦਾਗਾ, ਜੇ ਤੁਸੀਂ ਥੱਲੇ ਕਰ ਰਹੇ ਆ ਪੱਟ ਕੇ ਮਿੱਟੀ, ਤਾਂ ਤੁਸੀਂ ਐ ਨਹੀਂ ਵਾਰ-ਵਾਰ ਇਹਦੀ ਪ੍ਰੈਕਟਿਸ ਹੀ ਕਰੀ ਜਾਣੀ ਆ। ਹੱਦ ਇਹਨੂੰ 7-8 ਵਾਰੀ ਕਰਨਾ, ਛੱਡ ਦਿਓ, ਮਸਲ ਜਿਹੜੇ ਹੌਲੀ-ਹੌਲੀ ਤਿਆਰ ਹੋਣਗੇ। ਨਹੀਂ ਤਾਂ ਕਈ ਇਹੋ ਜਿਹੇ ਬੰਦੇ ਹੁੰਦੇ ਆ ਵੀ ਲਾ ਕੇ ਡੰਡਾ ਜਾਂ ਦੇਤਾ ਤੇ ਕਹਿਤਾ ਕੁੜੀਆਂ ਨੂੰ ਵੀ ਚਲੋ ਟੱਪੀ ਚੱਲੋ ਵਾਰੀ-ਵਾਰੀ। ਉਹ ਜਦੋਂ ਵਾਰ-ਵਾਰ ਐ ਕਰੋਗੇ ਨਾ, ਵਾਰ-ਵਾਰ, ਪਹਿਲੇ ਦਿਨ ਹੀ, ਪਹਿਲੇ ਦਿਨ ਨਹੀਂ ਭਾਵੇਂ ਪਹਿਲੇ 10 ਦਿਨਾਂ ਚ ਐ ਕਰੀ ਜਾਓਗੇ, ਤੁਹਾਡੇ ਇੰਜਰੀ ਪੱਕਾ ਆਊਗੀ। ਤੇ ਆਈ ਵੀ ਸੀ ਕੁੜੀਆਂ ਦੇ, ਮੇਰੇ ਕੋਲ ਆਈਆਂ ਸੀ ਕੁੜੀਆਂ ਕਿਸੇ ਥਾਂ ਤੇ ਟ੍ਰੇਨਿੰਗ ਕਰਨ ਤੋਂ ਬਾਅਦ, ਜਿੱਥੇ ਫੈਕਟਰੀ ਫੂਕਟਰੀ ਕਹਿੰਦੇ ਆ, ਉਹ ਫੈਕਟਰੀ ਚੋਂ ਆਈਆਂ ਸੀ। ਕਿਉਂਕਿ ਫੈਕਟਰੀ ਆ ਯਾਰ, ਜਿਹੜੀ ਫੈਕਟਰੀ ਹੋਈ ਉੱਥੇ ਮਜ਼ਦੂਰੀ ਹੋਈ ਹੋਊਗੀ, ਤੇ ਉਲਟਾ ਮਜ਼ਦੂਰੀ ਕਰਕੇ ਤੁਸੀਂ ਪੈਸੇ ਦਿੰਦੇ ਉਹਨਾਂ ਨੂੰ। ਫੈਕਟਰੀ ਚੋਂ ਮਜ਼ਦੂਰੀ ਕਰਕੇ ਪੈਸੇ ਮਿਲਦੇ ਹੁੰਦੇ ਆ, ਵੀ ਉਹ ਮਜ਼ਦੂਰੀ ਨਹੀਂ ਕਰਨੀ ਆਪਾਂ ਵਰਕਆਊਟ ਦੇ ਵਿੱਚ, ਪੂਰਾ ਸੋਚ ਸਮਝ ਕੇ ਵਧੀਆ ਚੱਲਣਾ ਗਾ। ਵੀ ਐ ਨਹੀਂ ਹੈ ਘੰਟਾ ਘੰਟਾ high jump ਤੇ ਲੱਗੇ ਹੀ ਰਹਿਣਾ ਗਾ। ਤਰੀਕਾ ਸਿੱਖਣਾ ਤੁਸੀਂ, ਜੇ ਅੱਜ ਨਹੀਂ ਸਿੱਖੇ ਫਿਰ ਕੱਲ੍ਹ ਆ ਕੇ ਟਰਾਈ ਕਰੋ, ਪਰ 10-15 ਵਾਰੀ ਵੇਖਣਾ ਗਾ ਆਪਦੇ ਆਪ ਨੂੰ। ਆਪਾਂ ਇੱਥੇ ਸੀ ਹਨਾ ਵੀ, ਇੱਥੇ ਇੰਨੀ ਕੁ ਨੇੜੇ ਖੜੇ ਤੁਸੀਂ, ਨੇੜੋਂ ਜਲਦੀ ਡਰ ਨਿਕਲੂਗਾ, ਦੂਰੋਂ ਭੱਜ ਕੇ ਨਹੀਂ ਹੋਣਾ। ਇਹਨੂੰ ਇੱਥੋਂ ਦੀ ਬਜਾਏ ਇੱਥੇ ਰੱਖ ਲਓ, ਕੁਛ ਨਹੀਂ, ਸਿੱਖਣੀ ਕੀ ਚੀਜ਼ ਆ, ਉਹ ਐਕਸਰਸਾਈਜ਼ ਜਿਹੜੀ ਆਪਾਂ ਕੀਤੀ। ਅੱਗੇ ਪੈਰ ਰੱਖਿਆ, ਗੋਡਾ ਅਪ, ਗੋਡੇ ਆਟੋਮੈਟਿਕ ਜਾਣਗੇ ਜਦੋਂ ਉਹ ਐਕਸਰਸਾਈਜ਼ ਆਪਾਂ ਜਿਹੜੀ ਕੀਤੀ ਸੀਗੀ ਉਹਦੇ ਨਾਲ। ਫੇਰ ਹੌਲੀ ਹੌਲੀ ਤੁਸੀਂ ਜਾਣਾ ਮਗਰ। ਆਹ ਤਾਂ ਚਲੋ ਸਟੈਪ ਇਹ ਵੱਡਾ, ਠੀਕ ਆ, ਕਿਉਂਕਿ ਐਂਡ ਵਾਲਾ ਸਟੈਪ ਵੱਡਾ ਹੋਊਗਾ ਫੇਰ ਹੀ ਹਾਈਟ ਲਈ ਜਾਂਦੀ। ਇੱਥੋਂ ਜੇ ਆਪਾਂ ਲੈਣਾ ਵੱਡਾ ਸਟੈਪ, ਅੱਗੇ ਅਗਲੇ ਥੋੜੇ ਨਾਰਮਲ, ਇੰਨੀ ਕੁ ਦੂਰ ਹੋ ਗਏ, ਫੇਰ ਜਾਓ, ਫੇਰ ਉਹ ਚੀਜ਼ ਕਰੋ। ਐਂਡ ਵਾਲਾ ਸਟੈਪ, ਐਂਡ ਵਾਲਾ ਸਟੈਪ ਹੀ ਮਾਇਨੇ ਰੱਖਦਾ, ਉਹਦੇ 'ਚ ਹੀ ਸਪੀਡ ਮਾਰਨੀ ਆਪਾਂ। ਸਪੀਡ ਮਾਰਾਂਗੇ ਵੀ ਐ ਨਹੀਂ ਕਰਨਾ, ਹੌਲੀ ਤੇਜ਼ ਨਹੀਂ ਹੋਣਾਗਾ, ਪਿੱਛੋਂ ਹੌਲੀ ਆਓ, ਇੱਥੋਂ ਤੁਰ ਪਏ ਇੱਕ ਵਾਰੀ ਹੌਲੀ ਆਓ, ਇੱਥੇ ਆ ਕੇ ਪੂਰਾ ਝਟਕਾ ਵੀ ਪੈਰ ਥੋੜਾ ਜਿਹਾ, ਪੈਰ ਦੀ ਜਿਹੜੀ ਹੈ ਐਂਡ ਵਾਲੇ ਸਟੈਪ ਦੀ ਦੂਰੀ ਵਧਾ ਕੇ ਫੇਰ ਹੀ ਉੱਠਿਆ ਜਾਊਗਾ ਆਪਣੇ ਤੋਂ। ਤੇ ਉਹ ਪੈਰ ਮਾਰ ਕੇ ਪਹਿਲਾ ਗੋਡਾ ਵੀ ਇੱਥੇ ਤੇ ਦੂਜਾ ਵੀ ਮੂੰਹ ਕੋਲੇ ਲਿਆਉਣਾ। ਕਦੇ ਕਦੇ ਐ ਹੁੰਦਾ ਵੀ ਤੁਹਾਡਾ ਪਹਿਲਾ ਜਿਹੜੀ ਪਹਿਲੀ ਲੱਤ ਲੰਘ ਜਾਂਦੀ ਆ, ਦੂਜੀ ਤੁਸੀਂ ਐ ਕਰਕੇ ਅੜਾ ਲੈਂਦੇ ਆ। ਤਾਂ ਇਹ ਕੇਸ 'ਚ ਕੀ ਯਾਦ ਰੱਖਣਾ ਤੁਸੀਂ, ਜਿਵੇਂ ਹੁਣ ਮੈਂ ਇੱਧਰ ਉਤਰੀ ਜਾਂਦਾ, ਐ ਨਹੀਂ ਉਤਰਾ, ਉੱਧਰ ਨੂੰ ਜਾਣਾ, ਤੁਹਾਡੀ ਆਦਤ ਐ ਬਣ ਜਾਣੀ ਆ। ਤੇ ਇਹਦੇ 'ਚ ਕੀ ਯਾਦ ਰੱਖਣਾ ਵੀ ਤੁਹਾਡਾ ਜੇ ਪਹਿਲਾਂ, ਇਹ ਮੈਂ ਗਲਤੀਆਂ ਜਿਵੇਂ ਜਿਵੇਂ ਨੋਟ ਕਰ ਰਿਹਾ ਸੀ ਇਸ ਵਾਰੀ ਕੁੜੀਆਂ ਨੂੰ ਪ੍ਰੈਕਟਿਸ ਕਰਾ ਸੀ, ਉਵੇਂ ਮੈਂ ਦੱਸ ਰਿਹਾ। ਜੇ ਪਹਿਲੀ ਲੱਤ ਲੰਘ ਗਈ ਤਾਂ ਦੂਜੀ ਮੂੰਹ ਕੋਲੇ ਨਾਲ ਦੀ ਨਾਲ। ਇਹ ਉਹ ਕੇਸ 'ਚ ਜਦੋਂ ਲੱਤ, ਆਹ ਦੇਖ ਲਓ ਹੁਣ ਮੀਂਹ ਵੀ ਹਟ ਗਿਆ ਜਿਹੜਾ, ਵੀ ਰੱਬ ਵੀ ਚਾਹੁੰਦਾ ਵੀ ਵੀਡੀਓ ਬਣੇ ਤੇ ਜਲਦੀ ਤੋਂ ਜਲਦੀ ਅਪਲੋਡ ਹੋਵੇ। ਇਹ ਕੇਸ 'ਚ ਵੀ ਜਦੋਂ ਦੂਜੀ ਲੱਤ ਅੜਦੀ ਹੋਵੇ ਉਦੋਂ ਆਪਦੀ ਵੀਡੀਓ ਬਣਾਉਣ ਲਈ ਲਾ ਲਿਆ ਕਰੋ ਕਿਸੇ ਨੂੰ ਤੇ ਗਲਤੀ ਦੇਖਿਆ ਕਰੋ। ਜਦੋਂ ਦੂਜੀ ਲੱਤ ਅੜਦੀ ਹੋਵੇ ਨਾਲ ਦੀ ਨਾਲ ਮੂੰਹ ਕੋਲ। ਇੱਕ ਚੀਜ਼ ਹੋਰ ਮੈਂ ਦੱਸਣੀ ਭੁੱਲ ਗਿਆ, ਉਹ ਵੀ ਦੱਸ ਦਿੰਨੇ ਹੁਣ ਤੁਹਾਨੂੰ ਆਪਾਂ। ਇੱਕ ਹੁੰਦਾ ਵੀ ਕਿਸੇ ਨੂੰ ਐ ਹੁੰਦਾ ਵੀ ਮੇਰਾ ਜੰਪ ਉਧਰੋਂ ਬਣੂਗਾ ਜਾਂ ਇੱਧਰੋਂ ਬਣੂਗਾ। ਜਿਹੜਾ ਜ਼ਿਆਦਾਤਰ ਲੋਕਾਂ ਦਾ 80-90% ਜੰਪ ਇੱਧਰੋਂ ਹੀ ਬਣਦਾ ਹੁੰਦਾਗਾ, ਕਿਉਂਕਿ ਆਪਣੀ ਸੱਜੀ ਲੱਤ 'ਚ ਕੰਟਰੋਲ ਆਪਣਾ ਜ਼ਿਆਦਾ ਹੁੰਦਾ ਵੀ ਜ਼ਿਆਦਾਤਰ ਲੋਕੀ ਸੱਜੂ ਹੁੰਦੇ ਆ, ਵੀ ਇਹਨੂੰ ਆਪਾਂ ਜ਼ਿਆਦਾ ਕੰਫਰਟੇਬਲ ਕਰ, ਜਿਵੇਂ ਪਹਿਲਾਂ ਆਪਾਂ ਚੱਕਾਂਗੇ ਕਿਹੜੀ ਚੱਕਾਂਗੇ ਜੇ ਆਪਣਾ ਜੀ ਕਰੇ, ਜ਼ਿਆਦਾਤਰ ਲੋਕ ਇਹਨੂੰ ਚੱਕਣਗੇ। ਤਾਂ ਇਸ ਲਈ ਇਹ ਆਪਾਂ ਤੇ ਸੌਖੀ ਚੱਕੀ ਜਾਂਦੀ ਆ, ਇਸ ਲਈ ਸਾਰੇ ਪਹਿਲਾਂ ਇਹ ਚੱਕਦੇ ਆ। ਤੇ ਇਹਦੇ 'ਚ ਜ਼ਿਆਦਾ ਜਾਨ ਹੋਣ ਕਰਕੇ ਥੋੜੀ ਜ਼ਿਆਦਾ ਹੁੰਦੀ ਐ, ਨਹੀਂ ਵੀ ਇੱਧਰ ਜ਼ਿਆਦਾ ਆ ਵੀ ਐ ਹੁੰਦਾ ਗਾ ਵੀ ਬਾਹਲਾ ਫਰਕ ਹੁੰਦਾ, 19-21 ਦਾ ਹੀ ਹੁੰਦਾ। ਵੀ ਬੰਦਾ ਸੋਚਦਾ ਵੀ ਮੈਂ ਲੈਂਡਿੰਗ ਵੀ ਪ੍ਰੋਪਰ ਕਰ ਸਕਾਂ ਸੌਖੇ ਤਰੀਕੇ ਨਾਲ, ਤਾਂ ਕਰਕੇ ਇੱਧਰਲੀ ਸਾਈਡੋਂ ਜ਼ਿਆਦਾ ਵਧੀਆ ਬਣਦਾ ਹੈਗਾ। ਐਂ ਕਰਕੇ ਵੇਖੋ ਵੀ ਪਹਿਲਾਂ ਇਹ ਲੱਤ ਵੱਜੀ, ਇਹਦੇ ਤੇ ਲੈਂਡ ਵੀ ਵਧੀਆ ਹੋਊਗਾ। ਤੇ ਕਈ ਜਣਿਆਂ ਦਾ ਜਿਹੜਾ ਇੱਧਰੋਂ ਵੀ ਬਣਦਾ ਹੁੰਦਾ, ਉਹ ਤੁਸੀਂ ਵੇਖਣਾ ਪਹਿਲਾਂ ਇੱਧਰਲੀ ਸਾਈਡੋਂ ਹੀ ਆ। ਜੇ ਤੁਸੀਂ ਇੱਧਰੋਂ ਆ ਰਹੇ ਆ, ਮੰਨ ਕੇ ਚਲੋ ਤੁਸੀਂ ਆਏ, ਤੁਹਾਡੀ ਲੱਤ ਵਾਰ-ਵਾਰ ਆਹ ਅੱਗੇ ਆ ਰਹੀ ਆ, ਸੱਜੀ ਲੱਤ ਅੱਗੇ ਆ ਰਹੀ ਵਾਰ-ਵਾਰ। ਵੀਡੀਓ ਬਣਾਉਣ ਲਈ ਕਿਸੇ ਨੂੰ ਲਾ ਲਓ ਜੇ, ਦੁਬਾਰਾ ਫੇਰ ਆਓ, ਵਾਰ-ਵਾਰ ਵਾਰ-ਵਾਰ ਜਦੋਂ ਤੁਸੀਂ ਕਰੀ ਜਾਂਦੇ ਸੱਜੀ ਲੱਤ ਹੀ ਆ ਰਹੀ ਆ, ਤਾਂ ਉਹ ਕੇਸ 'ਚ ਤੁਸੀਂ ਇੱਧਰ ਜਾਣਾ।
ਹੋ ਸਕਦਾ ਤੁਸੀਂ ਸੱਜੂ ਹੋਵੋ, ਪਰ ਲੱਤ ਤੁਹਾਡੀ ਆਹ ਆ ਰਹੀ ਹੋਵੇ ਵਾਰ-ਵਾਰ, ਦਿਮਾਗ ਤੁਹਾਡਾ ਵਾਰੀ-ਵਾਰੀ ਇਹੀ ਲਿਆ ਰਿਹਾ ਹੋਵੇ, ਫਿਰ ਤੁਸੀਂ ਉਹ ਕੇਸ 'ਚ ਇੱਧਰ ਜਾਣਾ, ਫਿਰ ਇੱਧਰੋਂ ਟਰਾਈ ਕਰਕੇ ਦੇਖਣਾ। ਫਿਰ ਇੱਧਰੋਂ ਤੁਸੀਂ ਸੱਜੀ ਲੱਤ ਮਾਰਨੀ ਆ ਵੀ ਪਹਿਲਾਂ ਆਹ ਗੋਡਾ ਤੇ ਫਿਰ ਆਹ। ਐਕਸ਼ਨ ਦੋਨੇ ਪਾਸੇ ਸੇਮ ਹੀ ਰਹੂਗਾ। ਪਹਿਲਾਂ ਸੱਜੀ ਲੱਤ ਪਹਿਲਾਂ ਚੈੱਕ ਕਰਨਾ, ਫਿਰ ਦੇਖਣਾ ਵੀ ਫਿਰ ਜਾਣਾ ਉਧਰਲੀ ਸਾਈਡ। ਤੇ ਆਹੀ ਬਸ ਬੈਸਟ ਤਰੀਕਾ ਗਾ, ਹੋਰ ਕੋਈ ਇਹਦੇ ਤੋਂ ਵਧੀਆ ਤਰੀਕਾ ਹੈ ਨਹੀਂ ਹਾਈ ਜੰਪ ਦਾ। ਤੇ ਮੈਨੂੰ ਲੱਗਦਾ ਵੀ ਹੁਣ ਜਿਹੜਾ ਤੁਸੀਂ ਬਹੁਤ ਕੁਝ ਸਿੱਖ ਲਿਆ ਹੋਣਾ, ਫਿਰ ਵੀ ਮੈਨੂੰ ਪਤਾ ਵੀ ਵੀਡੀਓ ਦੇ ਵਿੱਚ ਮੇਰੇ ਤੋਂ ਓਨਾ ਨਹੀਂ ਦੱਸਿਆ ਜਾਂਦਾ ਜਿੰਨਾ ਆਪਾਂ ਇੱਥੇ ਤੁਸੀਂ ਕੋਲੇ ਖੜੇ ਹੋਵੋ ਓਨਾ ਤੁਹਾਨੂੰ ਦੱਸ ਸਕਦੇ ਆ ਨਾਲ ਦੀ ਨਾਲ ਗਲਤੀ। ਤੇ ਬਾਕੀ ਇਹ ਜਿਹੜਾ ਹਾਈ ਜੰਪ ਆ, ਕੋਈ ਵੀ ਇਹਦੇ ਚੋਂ ਫੇਲ ਹੋਇਆ ਵਾ, ਮੁੰਡਾ ਕੋਈ ਨਹੀਂ ਹੁੰਦਾ ਗਾ ਜੋ ਕੁੜੀਆਂ ਫੇਲ ਹੋਈਆਂ। ਆਪਾਂ ਇਹਦੀ ਗਰੰਟੀ ਲੈਂਦੇ ਆ। ਪਹਿਲਾਂ ਵੀਡੀਓ ਵੀ ਬਣਾ ਦਾਂਗੇ ਵੀ ਜਦੋਂ ਤੁਹਾਡਾ ਕਲੀਅਰ ਨਹੀਂ ਹੁੰਦਾ ਹੋਊਗਾ, ਉਸ ਤੋਂ ਬਾਅਦ ਕਲੀਅਰ ਹੁੰਦਾ ਹੀ ਵਿਖਾ ਦਾਂਗੇ। ਇਹਦੀ ਫੁੱਲ ਗਰੰਟੀ ਆ ਜਿਹੜੀਆਂ ਵੀ ਕੁੜੀਆਂ ਫੇਲ ਹੋਈਆਂ ਇਹਦੇ 'ਚ, ਕਿਉਂਕਿ ਆਪਣੇ ਕੋਲੇ ਵੱਡਾ ਗੱਦਾ ਵੀ ਆ ਜਿਹਦੇ ਨਾਲ ਹੋਰ ਵੀ ਸੌਖਾ ਹੋ ਜਾਂਦਾ ਲਾਉਣਾ। ਇਹਦੀ ਫੁੱਲ ਗਰੰਟੀ ਆ, ਬਾਕੀਆਂ ਵਾਂਗੂ ਨਹੀਂ ਵੀ 100% ਗਰੰਟੀ ਬਾਅਦ ਮੈਂ 100 ਜਾਣੇ 'ਚ ਭਲਾ ਤੁਹਾਡੇ ਸਾਹਮਣੇ ਹੋਊਗੀ ਇਹ ਚੀਜ਼, ਭਲਾ ਪਾਸ ਦੋ ਤਿੰਨ ਜਾਣੇ ਨਾ ਹੋਣ ਪੇਪਰ 'ਚ, ਪਰ ਇਸ ਟਾਈਮ 100% ਗਰੰਟੀ ਤੇ ਆ ਜਾਓ ਸਾਡੇ ਕੋਲੇ, ਉਹ ਗੱਲ ਨਹੀਂ ਹੈਗੀ ਗੀ। ਤੇ ਮੈਂ ਬੁਲਾ ਵੀ ਉਹਨਾਂ ਨੂੰ ਰਿਹਾ ਗਾ ਜਿਹੜੇ ਆਉਣਾ ਚਾਹੁੰਦੇ ਆ, ਵੀ ਜਿਹੜੇ ਦੋ ਦੋ ਵਾਰੀ, ਜਿਵੇਂ ਕਈ ਕੁੜੀਆਂ ਦੇ ਫੋਨ ਆਏ ਵੇ ਮੈਨੂੰ, ਦੋ ਦੋ ਵਾਰੀ ਫਿਜ਼ੀਕਲ 'ਚੋਂ ਫੇਲ ਆ, ਉਹ ਕਹਿੰਦੇ ਵੀ ਸਾਨੂੰ ਇੰਨਾ ਡਰ ਆ ਫਿਜ਼ੀਕਲ ਦਾ ਵੀ ਅਸੀਂ ਪਹਿਲਾਂ ਤਿਆਰੀ ਕਰਨੀ ਚਾਹੁੰਦੇ ਆ, ਤਾਂ ਮੈਂ ਬੁਲਾ ਰਿਹਾ। ਮੈਂ ਆਪਦੇ ਲਈ ਨਹੀਂ ਬੁਲਾ ਰਿਹਾ ਵੀ ਆ ਜਾਓ ਆ ਜਾਓ ਵੀ ਮੈਨੂੰ ਲੋੜ ਆ ਆਪਦਾ ਤੋਰੀ ਫੁਲਕਾ ਚਲਾਉਣ ਦੀ ਤੇ ਵੀ ਜਲਦੀ ਆਓ ਮੇਰੇ ਕੋਲੇ। ਜਿਨ੍ਹਾਂ ਨੂੰ ਲੋੜ ਆ ਉਹਨਾਂ ਲਈ ਮੈਂ ਆਪਦਾ ਟਾਈਮ ਕੱਢੂੰਗਾ, ਮੈਂ ਉਹਨਾਂ ਨੂੰ ਬੁਲਾ ਰਿਹਾ, ਨਾ ਕਿ ਮੈਂ ਆਪਦਾ ਕੰਮ ਚਲਾਉਣ ਵਾਸਤੇ ਕਿਸੇ ਨੂੰ ਬੁਲਾ ਰਿਹਾ ਹੈਗਾ। ਚਲੋ ਹੁਣ ਗੱਲਾਂ ਬਾਤਾਂ ਹੋ ਗਈਆਂ ਬਹੁਤ, ਤੇ ਮਿਲਾਂਗੇ ਆਪਾਂ ਕਿਸੇ ਨੈਕਸਟ ਵੀਡੀਓ 'ਚ ਹੁਣ ਨਵੀਂ ਜਾਣਕਾਰੀ ਨਾਲ।